ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਵੱਲੋਂ ਚੱਲ ਰਹੀ ਡਿਪੋਰਟੇਸ਼ਨ ਮੁਹਿੰਮ ਦੇ ਵਿੱਚ ਇੱਕ ਹੋਰ ਪ੍ਰਵਾਸੀ ਦੀ ਜਾਨ ਚਲੀ ਗਈ ਹੈ। ਵਰਜੀਨੀਆ ਸੂਬੇ ਦੇ ਨੌਰਫੋਕ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਏਜੰਟਾਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹੋਏ 24 ਸਾਲਾਂ ਦੇ ਹੌਂਡਰਸ ਮੂਲ ਦੇ ਨੌਜਵਾਨ ਜੋਸੇ ਕਾਸਤਰੋ ਰਿਵੇਰਾ ਨੂੰ ਇੱਕ ਟਰੱਕ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਟਰੰਪ ਸਰਕਾਰ ਦੀਆਂ ਗੈਰ ਕਾਨੂੰਨੀ ਤਸਕਰਾਂ ਦੇ ਖਿਲਾਫ ਸਖਤੀ ਵਾਲੀਆਂ ਛਾਪੇਮਾਰੀਆਂ ਵਿੱਚ ਹੁਣ ਤੱਕ ਹੋਈਆਂ ਤੀਜੀ ਮੌਤ ਹੈ। ਇਸ ਤੋਂ ਬਾਅਦ ਪ੍ਰਵਾਸੀ ਭਾਈਚਾਰਿਆਂ ਦੇ ਵਿੱਚ ਡਰ ਅਤੇ ਗੁੱਸੇ ਦੀ ਲਹਿਰ ਦੇਖੀ ਜਾ ਸਕਦੀ ਹੈ। ਵਰਜੀਨੀਆ ਸਟੇਟ ਪੁਲਿਸ ਦੇ ਮੁਤਾਬਿਕ ਇਹ ਘਟਨਾ 23 ਅਕਤੂਬਰ ਬੁੱਧਵਾਰ ਨੂੰ ਦੁਪਹਿਰ 11 ਵਜੇ ਦੇ ਕਰੀਬ ਇੰਟਰਸਟੇਟ 264 ਹਾਈਵੇ ਤੇ ਵਾਪਰੀ। ICE ਏਜੰਟਾਂ ਨੇ ਇੱਕ ਟਾਰਗੇਟਿਡ ਆਪਰੇਸ਼ਨ ਦੇ ਵਿੱਚ ਕਾਸਟਰੋ ਰਿਵੇਰਾ ਅਤੇ ਉਸ ਦੇ ਨਾਲ ਹੋਰ ਤਿੰਨ ਨਾਗਰਿਕਾਂ ਵਾਲੀ ਗੱਡੀ ਨੂੰ ਪਹਿਲਾਂ ਰੋਕਿਆ ਸੀ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਤੇ ਕੰਮਕਾਰ ਕਰ ਰਹੇ ਸੀ। ਜਦੋਂ ਏਜੰਟਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ 24 ਸਾਲਾਂ ਦਾ ਕਾਸਟਰੋ ਰਿਵੇਰਾ ਨੇ ਜ਼ੋਰਦਾਰ ਵਿਰੋਧ ਕੀਤਾ ਤੇ ਗੱਡੀ ਤੋਂ ਉੱਤਰ ਕੇ ਹਾਈਵੇ ਵੱਲ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਇੱਕ ਫੋਰਡ ਪਿਕਅਪ ਟਰੱਕ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। DHS ਨੇ ਦੱਸਿਆ ਕਿ ਇੱਕ ICE ਅਧਿਕਾਰੀ ਨੇ ਉਸ ਨੂੰ ਬਚਾਉਣ ਦੇ ਲਈ ਮੁੱਢਲੀ ਮੈਡੀਕਲ ਸਹਾਇਤਾ ਵੀ ਦਿੱਤੀ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਘਟਨਾ ਤੋਂ ਬਾਅਦ ਉਸ ਦੇ ਸਾਥੀਆਂ ਨੂੰ ਡਿਟੇਨ ਕਰ ਲਿਆ ਗਿਆ ਅਤੇ ਉਹਨਾਂ ਨੂੰ ਉਹਨਾਂ ਦੇ ਦੋਸਤ ਦੀ ਮੌਤ ਦੀ ਖਬਰ ਸੁਣਾਈ ਗਈ। ਕਾਸਟਰੋ ਰਿਵੇਰਾ ਦੇ ਭਰਾ ਹੈਨਰੀ ਕਾਸਟਰੋ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਹੌਂਡਰਸ ਦੇ ਵਿੱਚ ਰਹਿਣ ਵਾਲੇ ਪਰਿਵਾਰ ਨੂੰ ਸਹਾਇਤਾ ਦੇਣ ਦੇ ਲਈ ਅਮਰੀਕਾ ਦੇ ਵਿੱਚ ਹੈਂਡੀਮੈਨ ਦਾ ਕੰਮ ਕਰ ਰਿਹਾ ਸੀ। ਉਹ ਆਪਣੇ ਕੰਮ ਦੇ ਸਥਾਨ ਦੇ ਉੱਤੇ ਜਾ ਰਿਹਾ ਸੀ ਜਦੋਂ ਇਹ ਘਟਨਾ ਵਾਪਰੀ। ਹੈਨਰੀ ਦਾ ਕਹਿਣਾ ਹੈ ਕਿ ਉਸ ਦਾ ਭਰਾ ਬਹੁਤ ਮਿਹਨਤੀ ਸੀ ਅਤੇ ਆਪਣੇ ਪਰਿਵਾਰ ਦੀ ਮਦਦ ਕਰਦਾ ਸੀ, ਪਰ ਉਸ ਦੇ ਨਾਲ ਬੇਇਨਸਾਫੀ ਹੋਈ ਹੈ। ਇਸ ਘਟਨਾ ਨੇ ICE ਦੀਆਂ ਕਾਰਵਾਈਆਂ ਤੇ ਵੀ ਵੱਡੇ ਸਵਾਲ ਖੜ੍ਹੇ ਕੀਤੇ ਨੇ। ਇਹ ਘਟਨਾ ਟਰੰਪ ਸਰਕਾਰ ਦੀਆਂ ਰੇਡਸ ਦੇ ਦੌਰਾਨ ਮੌਤਾਂ ਦੇ ਵਿੱਚੋਂ ਤੀਜੀ ਘਟਨਾ ਹੈ। ਜੁਲਾਈ 2025 ਵਿੱਚ ਕੈਲੀਫੋਰਨੀਆ ਦੇ ਵੈਂਚੂਰਾ ਕਾਉਂਟੀ ਦੇ ਇੱਕ ਫਾਰਮ ਤੇ ਛਾਪੇਮਾਰੀ ਦੇ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਛੱਤ ਤੋਂ ਹੇਠਾਂ ਡਿੱਗਣ ਦੇ ਨਾਲ ਮੌਤ ਹੋ ਗਈ ਸੀ। ਉਹ ਵੀ ICE ਏਜੰਟਾਂ ਤੋਂ ਡਰਦਾ ਹੋਇਆ ਮਾਰਿਆ ਗਿਆ। ਅਗਸਤ ਦੇ ਵਿੱਚ ਲਾਸ ਐਂਜਲਸ ਦੇ ਨੇੜੇ ਹੋਮ ਡਿਪੂ ਪਾਰਕਿੰਗ ਲਾਟ ਦੇ ਵਿੱਚ ਇੱਕ ਰੇਡ ਦੇ ਦੌਰਾਨ ਇੱਕ ਪ੍ਰਵਾਸੀ ਦੀ ਮੌਤ ਹੋ ਗਈ ਸੀ। DHS ਨੇ ਇਸ ਘਟਨਾ ਨੂੰ ਪ੍ਰੋਪਗੰਡਾ ਤੇ ਗਲਤ ਜਾਣਕਾਰੀ ਦੇ ਨਾਲ ਜੋੜਿਆ ਤੇ ਕਿਹਾ ਹੈ ਕਿ ਵਿਰੋਧੀ ਧਿਰ ਦੇ ਆਗੂ, ਕਾਰਕੁਨ ਅਤੇ ਕੁਝ ਪੱਤਰਕਾਰ ICE ਦੇ ਮਿਸ਼ਨ ਨੂੰ ਖਰਾਬ ਕਰਨਾ ਚਾਹੁੰਦੇ ਨੇ ਤਾਂ ਜੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਚਣ ਦਾ ਮੌਕਾ ਮਿਲ ਸਕੇ। ਉਹਨਾਂ ਨੇ ਦਾਅਵਾ ਕੀਤਾ ਕਿ ਇਹ ਛਾਪੇਮਾਰੀਆਂ ਅਪਰਾਧੀ ਕਿਸਮ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਫੋਕਸ ਨੇ। ਇਸ ਸਾਲ ਜਨਵਰੀ ਤੋਂ ICE custody ਦੇ ਵਿੱਚ ਘੱਟੋ-ਘੱਟ 16 ਗੈਰ ਕਾਨੂੰਨੀ ਪ੍ਰਵਾਸੀਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਜਿਸ ਦੇ ਨਾਲ ਪ੍ਰਵਾਸੀ ਪਰਿਵਾਰਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ।